ਪਹਿਲਾਂ ਵੀ ਮਾਨਵਤਾ ਸੇਵਾ ਲਈ ਕੰਮ ਕੀਤੇ ਜਾ ਰਹੇ, ਕੀ ਹੈ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੰਤਰੀ ਜੀ ਬੈਂਸ ਸਾਹਿਬ ਨੇ ਭਾਈ ਕਨ੍ਹਈਆ ਚੈਰੀਟੇਬਲ ਹਸਪੀਟਲ ਦਾ ਅੱਜ ਉਦਘਾਟਨ ਕੀਤਾ ਉਹਨਾਂ ਨੇ, ਔਰ ਇਹ ਜਿੰਨੇ ਵੀ ਕਮੇਟੀ ਦੇ ਮੈਂਬਰ ਸਾਹਿਬਾਨ ਨੇ ਔਰ ਨੰਗਲ ਦੇ ਜਿੰਨੇ ਅੱਛੇ ਅੱਛੇ ਇਨਸਾਨ ਨੇ ਜਿਹੜੇ ਕਿ ਉਹਨਾਂ ਦੇ ਸਹਿਯੋਗ ਨਾਲ ਇਹ ਹਸਪੀਟਲ ਚਾਲੂ ਕੀਤਾ ਗਿਆ, ਜਿੱਥੇ ਮੇਨ ਜਿਹੜਾ ਫੋਕਸ ਰੱਖਿਆ ਗਿਆ ਉਹ ਡਾਇਲਿਸਿਸ ਰੱਖਿਆ ਗਿਆ। ਬਾਕੀ ਵੀ ਜਿੰਨੀਆਂ ਕਿ ਤਕਰੀਬਨ ਡੈਂਟਿਸਟ ਹੋ ਗਏ ਜਾਂ ਹੋਰ ਸਰਜੀਕਲ ਹੋ ਗਏ, ਸਾਰੇ ਜਿਹੜੇ ਇੱਕ ਕੈਬਨ ਬਣ ਗਏ ਨੇ। ਸੋ ਪਾਰਟ ਟਾਈਮ ਲਈ ਜਿਹੜੇ ਬੰਦੇ ਉਹ ਡਾਕਟਰ ਤੇ ਆਇਆ ਕਰਨਗੇ, ਲੇਕਿਨ ਜਿਹੜਾ ਡਾਇਲਿਸਿਸ ਯੂਨਿਟ ਹੈ ਜਾਂ ਲੈਬੋਰਟਰੀ ਜਿਹੜੀ ਹੈ ਇਹ ਜਾਂ ਫਿਰ ਤੁਹਾਡੀ ਕੈਮਿਸਟ ਦੀ ਦੁਕਾਨ ਹੋ ਗਈ, ਇਹ ਫੁੱਲ ਫਲੈਜ ਚੱਲ ਪਈ ਹੈ। ਤੇ ਕਮੇਟੀ ਨਾਲ ਮੇਰੀ ਮੀਟਿੰਗ ਹੋਈ ਹੈ, ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਏਗਾ ਇਹਦੇ ਲਈ। ਪਹਿਲਾਂ ਵੀ ਸਾਡੇ ਨੰਗਲ ਦੇ ਵਿੱਚ ਆਲਰੇਡੀ ਸਾਡੇ ਪੰਜ ਯੂਨਿਟ ਜਿਹੜੇ ਬੀਬੀਐਮਬੀ ਚੱਲ ਰਹੇ ਸੀਗੇ, ਅ ਕੁਛ ਦੇਰ ਤੋਂ ਬੰਦ ਸੀਗੇ, ਲੇਕਿਨ ਅੱਜ ਮੇਰੀ ਹੁਣ ਮੀਟਿੰਗ ਹੈ ਚੀਫ ਇੰਜੀਨੀਅਰ ਸਾਹਿਬ ਨਾਲ ਜਾ ਕੇ, ਤੇ ਅਸੀਂ ਉਹਨੂੰ ਫਿਰ ਦੁਬਾਰਾ ਪੰਜਾਂ ਯੂਨਿਟ ਨੂੰ ਚਾਲੂ ਕਰ ਦਿਆਂਗੇ। ਲੈਬੋਰਟਰੀ ਜਿਹੜੀ ਟਰਸਟ ਦੀ ਆਲਰੇਡੀ ਗੁਰਦੁਆਰਾ ਸਾਹਿਬ ਚੱਲ ਹੀ ਰਹੀ ਹੈ ਨੰਗਲ ਦੇ ਵਿੱਚ। ਸੋ ਇੱਥੇ ਮੈਂ ਦੱਸਿਆ ਉਹਨਾਂ ਨੂੰ ਕਿ ਪਹਿਲਾਂ ਦੋ ਯੂਨਿਟ ਲਗਾਏ ਗਏ ਨੇ ਜਿਹੜੇ, ਇਹ ਦੋ ਯੂਨਿਟ ਚਾਲੂ ਕਰੀਏ, ਫਿਰ ਪਤਾ ਲੱਗੇਗਾ ਕਿੰਨੇ ਕੁ ਜਿਹੜੇ ਸਾਡੇ ਕੋਲ ਪੇਸ਼ੈਂਟ ਆ ਰਹੇ ਨੇ ਜੀ। ਤੇ ਉਸ ਸਮੇਂ ਰੇਟ ਬੜੇ ਵਾਜਬ ਰੱਖਿਆ ਗਿਆ, ਇੱਕ ਹਜ਼ਾਰ ਰੁਪਏ ਰੇਟ ਹੈ। ਉਹਦੇ ਵਿੱਚ ਵਿੱਚ ਡਾਇਲਾਈਜ਼ਰ ਕਿੱਟ ਵੀ ਹੈ, ਇੰਜੈਕਸ਼ਨ ਵੀ ਹੈ ਉਹਦੇ ਵਿੱਚ, ਔਰ ਨਾਲ ਦੀ ਨਾਲ ਉਹਨਾਂ ਨੂੰ ਡਾਈਟ ਵੀ ਦਿੱਤੀ ਜਾਏਗੀ। ਸੋ ਬੜਾ ਅੱਛਾ ਨੀਟ ਐਂਡ ਕਲੀਨ ਬਣਾਇਆ ਗਿਆ ਹਸਪੀਟਲ, ਤੇ ਮੈਂ ਵਿਸ਼ਵਾਸ ਦਿਵਾਉਂਦਾ ਕਿ ਟਰਸਟ ਵੱਲੋਂ ਜੋ ਵੀ ਸਾਨੂੰ ਮਸ਼ੀਨਰੀ ਚਾਹੀਦੀ ਹੋਏਗੀ, ਜੋ ਸਹਿਯੋਗ ਦੇਣਾ ਹੋਏਗਾ, ਅਸੀਂ ਹਮੇਸ਼ਾ ਤਿਆਰ ਹਾਂ। ਅੱਗੇ ਵੀ ਕਰਦੇ ਹਾਂ ਤੇ ਹੁਣ ਵੀ ਅਸੀਂ ਕਰਾਂਗੇ।
ਅੱਜ ਸਾਡੇ ਇਲਾਕੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਅ, ਭਾਈ ਕਨ੍ਹਈਆ ਚੈਰੀਟੇਬਲ ਹਸਪੀਟਲ ਹੈ ਜਿਹੜਾ, ਉਹ ਬ੍ਰਹਮਪੁਰ ਦੇ ਵਿੱਚ ਸ਼ੁਰੂਆਤ ਹੋਈ ਹੈ, ਜਿੱਥੇ ਟੋਟਲੀ ਚੈਰੀਟੇਬਲ ਸੇਵਾਵਾਂ ਮਿਲਣਗੀਆਂ, ਸਿਹਤ ਸੇਵਾਵਾਂ, ਪਲੱਸ ਇੱਥੇ ਡਾਇਲਿਸਿਸ, ਹਾਈ ਕੁਆਲਿਟੀ ਡਾਇਲਿਸਿਸ ਜਿਹੜੇ ਲੋੜਵੰਦ ਪਰਿਵਾਰ ਹੈ ਉਹਨਾਂ ਨੂੰ ਮਿਲੂਗਾ। ਤੇ ਬਹੁਤ ਮੈਂ ਸਾਰੀ ਟੀਮ ਨੂੰ, ਜਿਹੜੇ ਮਨੋਚਾ ਸਾਹਿਬ ਦੀ ਸਾਰੀ ਟੀਮ ਨੂੰ, ਤੇ ਖਾਸ ਕਰਕੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਅ, ਨੰਗਲ ਦੇ ਜੰਮਪਲ, ਜਿਹਨੇ ਦੁਨੀਆ ਦੇ ਵਿੱਚ ਨਾਮ ਕਮਾਇਆ ਤੇ ਫਿਲੈਂਥਰੋਪੀ ਦੇ ਵਿੱਚ, ਅ, ਸਮਾਜ ਸੇਵਾ ਦੇ ਵਿੱਚ, ਮਾਨਵਤਾ ਦੀ ਸੇਵਾ ਦੇ ਵਿੱਚ ਬਹੁਤ ਵੱਡਾ ਨਾਮ ਹੈ, ਸਰਦਾਰ ਐਸ ਪੀ ਐਸ ਓਬਰਾਏ ਜੀ, ਸਰਬੱਤ ਦੇ ਭਲਾ ਅ, ਦੇ ਫਾਊਂਡਰ, ਤੇ ਹੁਣ ਉਹ ਉਹ ਵੀ ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਇਸ ਹਸਪੀਟਲ ਦਾ ਉਦਘਾਟਨ ਕੀਤਾ। ਤੇ ਨਾਲ ਹੀ ਜਿਹੜਾ ਹੈ ਸਰਦਾਰ ਐਸ ਪੀ ਐਸ ਓਬਰਾਏ ਜੀ ਵੱਲੋਂ ਸਾਡੇ ਇਲਾਕੇ ਦੇ ਵਿੱਚ ਇੱਕ ਯੂਨੀਵਰਸਿਟੀ ਸਥਾਪਿਤ ਕੀਤੀ ਜਾ ਰਹੀ ਹੈ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਜਿੱਥੇ ਇਲਾਕੇ ਦੇ ਸਾਰੇ ਬੱਚਿਆਂ ਨੂੰ ਜਿਹੜਾ ਹੈ ਮੁਫਤ ਜਿਹੜਾ ਵਿੱਦਿਆ ਅ, ਮਿਲੂਗੀ, ਵਰਲਡ ਕਲਾਸ ਐਜੂਕੇਸ਼ਨ ਜਿਹੜੀ ਉਹ ਮਿਲੂਗੀ। ਅ, ਨਵੰਬਰ ਦੇ ਵਿੱਚ ਜਿਹੜੇ ਆ ਵੱਡੇ ਸਮਾਗਮ ਵੀ ਹੋਣ ਜਾਣਗੇ, ਉਹਦੇ 'ਚ ਵੀ ਸਾਢੇ ਤਿੰਨ ਸੌ ਸਾਲਾ ਸ਼ਤਾ- ਅ, ਸ਼ਹੀਦੀ ਪੁਰਬ ਨੂੰ ਦੇਖਦੇ ਹੋਰ ਵੀ ਬਹੁਤ ਸਾਰੇ ਜਿਹੜੇ ਸਮਾਗਮ ਹੋ ਰਹੇ ਨੇ ਤੇ ਉਹ ਅਸੀਂ ਉਸ ਯੂਨੀਵਰਸਿਟੀ ਬਾਰੇ ਆਪ ਜੀ ਨੂੰ ਹੋਰ ਵੀ ਜਾਣਕਾਰੀ ਦੇਵਾਂਗੇ। ਪਰ ਅੱਜ ਇੱਕ ਜਿਹੜੀ ਆ ਵੱਡੀ ਵੱਡਾ ਉਪਰਾਲਾ ਸ਼ਹਿਰ ਵਾਸੀਆਂ ਵੱਲੋਂ, ਨੰਗਲ ਦੇ ਸਾਰੇ ਜਿਹੜੇ ਸਾਡੀ ਟੀਮ ਹੈ ਅ, ਭਾਰਤ ਵਿਕਾਸ ਪਰਿਸ਼ਦ ਦੀ, ਜਿਹਦੇ ਵਿੱਚ ਜਿੰਨੇ ਸਾਡੇ ਨੰਗਲ ਦੇ ਸਾਥੀ ਹੈ, ਉਹਨਾਂ ਨੇ ਆਪਣੇ ਕੋਲੋਂ ਜਿਹੜੇ ਨੇਕ ਸੋਚ ਹੈ ਮਾਨਵਤਾ ਦੇ ਪ੍ਰਤੀ, ਅ, ਲੋਕਾਂ ਦੀ ਸਿਹਤ ਪ੍ਰਤੀ, ਮੈਂ ਸਭ ਦਾ ਜਿਹੜਾ ਹੈ ਸ਼ਲਾਘਾ ਦਿੰਦਾ ਤੇ ਦਿਲੋਂ ਉਹਨਾਂ ਨੂੰ ਹੈ ਮੁਬਾਰਕਬਾਦ।
ਵੇਟ, ਸਾਹਮਣੇ ਦੇਖਿਓ। ਵੇਟ, ਵੇਟ, ਸਾਹਮਣੇ ਦੇਖਿਓ ਸਰ, ਸਾਹਮਣੇ ਦੇਖਿਓ।
ਭਾਰਤ ਵਿਕਾਸ ਪਰਿਸ਼ਦ ਭਾਖੜਾ ਨੰਗਲ ਬ੍ਰਾਂਚ ਵੱਲੋਂ ਭਾਈ ਕਨ੍ਹਈਆ ਚੈਰੀਟੇਬਲ ਹਸਪਤਾਲ ਦਾ ਅੱਜ ਸ਼੍ਰੀ ਹਰਜੋਤ ਜੀ ਹਰਜੋਤ ਸਿੰਘ ਬੈਂਸ ਜੀ ਵੱਲੋਂ ਉਦਘਾਟਨ ਕੀਤਾ ਗਿਆ। ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਪ੍ਰੋਫੈਸਰ ਐਸ ਪੀ ਐਸ ਓਬਰਾਏ, ਉਹ ਸਾਡੇ ਵਿੱਚ ਪਟਿਆਲਾ ਤੋਂ ਸਪੈਸ਼ਲ ਚੱਲ ਕੇ ਆਏ ਆ ਤੇ ਸਾਡੇ ਹਸਪੀਟਲ ਦੇ ਵਿੱਚ ਅਸੀਂ ਚੈਰੀਟੇਬਲ ਰੇਟ ਤੇ, ਮੇਨ ਸਾਡਾ ਡਾਇਲਸਿਸ ਹੋਏਗਾ, ਚੈਰੀਟੇਬਲ ਰੇਟ ਤੇ ਅਸੀਂ ਡਾਇਲਸਿਸ ਕਰਾਂਗੇ। ਇਸ ਦੇ ਨਾਲ ਡਾਇਲਸਿਸ ਦੇ ਵਿੱਚ ਸਾਡੀ ਜਿਹੜੀ ਹੋਏਗੀ ਫੈਸਿਲਿਟੀ, ਉਹ ਬਿਲਕੁਲ ਹਾਈ ਟੈਕ ਔਰ ਹਾਈ ਕੁਆਲਿਟੀ ਹੋਏਗੀ। ਕਿਸੇ ਵੀ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਏਗਾ, ਸਾਫ ਸਫਾਈ ਜਾਂ ਸਟਰਲਾਈਜੇਸ਼ਨ ਜਾਂ ਕਿਸੇ ਵੀ ਹੋਰ ਵੀ ਤਰ੍ਹਾਂ ਦਾ। ਰੇਟ ਬਿਲਕੁਲ ਨੋਮੀਨਲ ਹੋਣਗੇ ਤੇ ਜਿਸ ਦੇ ਵਿੱਚ ਕੋਈ ਵੀ ਆਪਣਾ ਇਹ ਨਹੀਂ ਕਿ ਹੋਏਗਾ ਕਿ ਦਵਾਈ ਜਾ ਕੇ ਆਪਣੀ ਬਾਹਰੋਂ ਲੈ ਕੇ ਆਓ ਜਾਂ ਕੁਝ, ਅਸੀਂ ਪੈਕੇਜ ਪੂਰਾ ਦੇਵਾਂਗੇ। ਇਸ ਦੇ ਨਾਲ, ਡਾਇਲਸਿਸ ਦੇ ਨਾਲ ਅਸੀਂ ਇੱਕ ਫਾਰਮੇਸੀ ਦਾ ਵੀ ਅੱਜ ਸਟਾਰਟ ਕੀਤਾ ਹੈ, ਫਾਰਮੇਸੀ ਸਟੋਰ ਵੀ, ਜੋ ਕਿ ਸਰ ਪਬਲਿਕ ਨੂੰ ਸੱਠ ਪਰਸੈਂਟ ਤੱਕ ਛੂਟ ਦਿੱਤੀ ਜਾਵੇਗੀ। ਅ, ਘੱਟੋ ਘੱਟ ਪੰਦਰਾਂ ਪਰਸੈਂਟ ਤਾਂ ਹੋਏਗੀ, ਪਰ ਸੱਠ ਪਰਸੈਂਟ ਤੱਕ ਛੂਟ ਬ- ਬਸ ਦਵਾਈਆਂ ਤੇ ਦਿੱਤੀ ਜਾਏਗੀ। ਉਸ ਦੇ ਨਾਲ ਹੀ ਸਾਡੇ ਕੋਲ ਇੱਕ ਈ ਸੀ ਜੀ ਮਸ਼ੀਨ ਵੀ ਲਗਾਈ ਗਈ ਹੈ। ਈ ਸੀ ਜੀ ਮਸ਼ੀਨ, ਐਕਸ-ਰੇ ਦਾ ਪਲਾਂਟ ਹਜੇ ਲੱਗੇਗਾ। ਐਕਸ ਐਕਸ-ਰੇ ਦੇ ਪਲਾਂਟ ਦੇ ਵਿੱਚ ਔਰ ਈ ਸੀ ਦਾ ਵੀ ਇਹ ਫਾਇਦਾ ਹੋਏਗਾ, ਜਿਸ ਤਰ੍ਹਾਂ ਕਿ ਹਾਈਵੇ ਤੇ ਸਾਡਾ ਹਸਪੀਟਲ ਹੈ, ਅਜੇ ਕੱਲ੍ਹ ਹੀ ਐਕਸੀਡੈਂਟ ਹੋਇਆ, ਸਾਡੇ ਕੋਲ ਅਜੇ ਫੈਸਿਲਿਟੀ ਚਾਲੂ ਨਹੀਂ ਕੀਤੀ ਸੀਗੀ। ਇੱਥੇ ਲੱਗਦਾ ਕਿ ਲੋਕਾਂ ਨੂੰ ਜਿੱਦਾਂ ਫਸਟ ਏਡ ਦੀ ਜ਼ਰੂਰਤ ਹੋਏਗੀ ਚੰਡੀਗੜ੍ਹ ਜਾਣ ਜਾਂ ਕਿਸੇ ਵੱਡੇ ਹਸਪੀਟਲ ਜਾਣ ਲਈ, ਤਾਂ ਉਹਨਾਂ ਨੂੰ ਫਸਟ ਏਡ ਅਸੀਂ ਉਹਨਾਂ ਨੂੰ ਅਸੀਂ ਦੇ ਕੇ ਉਹ free of cost first aid ਦੇ ਅਸੀਂ ਦੇਵਾਂਗੇ। ਉਹਦੇ ਚਾਹੇ ਸਾਡੇ ਕੋਈ ਵੀ ਜਿੰਨਾ ਵੀ ਖਰਚਾ ਆਇਆ, ਅਸੀਂ ਐਕਸੀਡੈਂਟ ਏਡ ਦਾ ਕੋਈ ਪੈਸਾ ਨਹੀਂ ਲਾਂਗੇ। ਇਸ ਦੇ ਨਾਲ ਹੀ ਸਾਡਾ ਇੱਕ ਡੈਂਟਲ ਡਾਕਟਰ ਜਿਹੜਾ ਹੈ ਡੇਲੀ ਬੈਠਿਆ ਕਰੇਗਾ ਤੇ ਉਹ ਡੈਂਟਲ ਚੇਅਰ, ਉਹ ਵਿਦ X-ray machine dental ਦੀ, ਉਹ ਸਾਡੀ ਲੱਗ ਚੁੱਕੀ ਹੈ। ਉਸ ਦੇ ਨਾਲ ਹੀ ਇੱਕ ਅਸੀਂ ਗਾਇਨੀਕੋਲੋਜਿਸਟ ਇੱਕ ਡਾਕਟਰ ਸਾਡੇ ਕੋਲ ਬੈ- ਆ ਗਏ ਆ, ਪੈਨਲ ਤੇ ਹੋ ਗਏ ਆ। ਉਸ ਦੇ ਨਾਲ ਹੀ ਇੱਕ ਮੈਡੀਸਨ ਦੇ ਡਾਕਟਰ ਸਾਡੇ ਕੋਲ ਸਪੈਸ਼ਲਾਈਜੇਸ਼ਨ ਜਿਹੜੇ ਆ ਡਾਕਟਰ ਜਿਹੜੇ ਆ ਪੈਨਲ ਤੇ ਹੈ।
ਤੇ ਸਰਜੀਕਲ ਦੇ ਡਾਕਟਰ ਵੀ ਸਾਡੇ ਕੋਲ ਪੈਨਲ ਤੇ ਹੈ, ਉਹ ਵਿਜ਼ਿਟਿੰਗ ਡਾਕਟਰ ਹੋਣਗੇ। ਇਸ ਤੋਂ ਇਲਾਵਾ ਜੇ ਹੋਰ ਅਸੀਂ ਕੰਟੈਕਟ ਕਰਾਂਗੇ, ਸਾਡੇ ਕੋਲ ਵੱਧ ਤੋਂ ਵੱਧ ਜਿਹੜੇ ਡਾਕਟਰ ਹੈ ਸਾਡੇ ਪੈਨਲ ਤੇ ਆਉਣ, ਤਾਂ ਕਿ ਅਸੀਂ ਲੋਕਾਂ ਨੂੰ ਬਹੁਤ ਹੀ ਘੱਟ ਰੇਟ ਦੇ ਉੱਤੇ ਵਧੀਆ ਸਹੂਲਤ ਔਰ ਸ਼ਹਿਰ ਨੂੰ ਪ੍ਰੋਵਾਈਡ ਕਰੀਏ। ਸਾਡਾ ਸਿਰਫ ਇੱਕੋ ਹੀ ਮੋਟੋ ਹੈ ਕਿ ਲੋਕਾਂ ਨੂੰ ਸਿਹਤ ਸੇਵਾਵਾਂ ਜਿਹੜੀਆਂ ਹੈ ਬਹੁਤ ਮਹਿੰਗੀ ਅ, ਸਰਕਾਰ ਅ, ਲੋਕ ਪ੍ਰਾਈਵੇਟ ਹਸਪਤਾਲਾਂ 'ਚ ਹੈ, ਅਸੀਂ ਉਹਨਾਂ ਨੂੰ ਸਸਤੇ ਰੇਟ ਤੇ ਕਰੀਏ ਔਰ ਵਧੀਆ ਕੁਆਲਿਟੀ ਦਿੱਤੀ ਜਾਏ ਕਿ ਲੋਕ ਜਿਹੜਾ ਹੈ ਜਿਹੜੀ ਫੈਸਿਲਿਟੀ ਇੱਥੇ ਹੈ ਮੈਕਸ ਜਾਂ ਫੋਰਟਿਸ ਨਾ ਜਾਣ ਕੇ ਬਜਾਏ ਤੋਂ ਇੱਥੇ ਆ ਕੇ ਪ੍ਰੈਫਰ ਕਰਨ। ਤੇ ਇਸ ਤੋਂ ਇਲਾਵਾ ਸਾਡਾ ਇੱਕ ਲੈਬ ਦਾ ਵੀ ਅਸੀਂ ਸ਼ੁਰੂ ਕਰ ਦਿੱਤਾ ਹੀ ਮਸ਼ੀਨ ਲੈਬ ਦਾ ਵੀ ਇੱਥੇ ਅਸੀਂ ਘੱਟ ਰੇਟਾਂ ਤੇ ਅਸੀਂ ਪੰਜਾਹ ਪਰਸੈਂਟ ਡਿਸਕਾਊਂਟ ਕਰਾਂਗੇ ਰੇਟਾਂ ਤੇ, ਉਹ ਵੀ ਟੈਸਟ ਕੀਤੇ ਜਾਣਗੇ। ਅੱਜ ਅਸੀਂ ਇਸ ਮੌਕੇ ਦੇ ਉੱਤੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ, ਜਿਸ ਵਿੱਚ ਅਸੀਂ ਕੁਝ ਟੈਸਟ ਅਸੀਂ ਫ੍ਰੀ ਕੀਤੇ ਹੈ ਔਰ ਈਸੀਜੀ ਫ੍ਰੀ ਹੈ ਔਰ ਮੈਡੀਕਲ ਦੇ ਡਾਕਟਰ ਦੀ ਓਪੀਡੀ ਹੈ ਉਹ ਟੋਟਲੀ ਫ੍ਰੀ ਹੈ। ਤੇ ਮੈਂ ਆ ਇਹ ਜਿਹੜਾ ਹੈ ਸੰਸਥਾ ਜਿਹੜੀ ਹੈ ਸਾਰਿਆਂ ਦੇ ਸਹਿਯੋਗ ਨਾਲ ਹੁੰਦੀ ਹੈ, ਕਦੇ ਇਕੱਲਾ ਕੋਈ ਬੰਦਾ ਨਹੀਂ ਚਲਾ ਸਕਦਾ। ਇਹ ਸਾਰੇ ਸ਼ਹਿਰ ਵਾਸੀਆਂ ਦੀ, ਭਾਰਤ ਪਰਿਸ਼ਦ ਦੇ ਜਿਹੜੇ ਟਰਸਟੀ ਹੈ ਮੇਰੇ ਨਾਲ ਖੜੇ ਹੈ ਐਡਵੋਕੇਟ ਹਰਨਮਨਪ੍ਰੀਤ ਸਿੰਘ ਭਾਟੀਆ, ਇਹ ਸਾਡੇ ਟਰਸਟ ਦੇ ਅਧਿਅਕਸ਼ ਹੈ, ਮੈਂ ਡਾਇਰੈਕਟਰ ਹਾਂ। ਤੇ ਇਸ ਨਾਲ ਸਾਡੇ ਹੋਰ ਕਈ ਮੈਂਬਰ ਹੈ, ਸਰਜਿੰਦਰ ਸਿੰਘ ਕਟਾਰੀਆ ਜੀ ਆ ਸਾਡੇ ਮੇਨ ਟਰਸਟੀ ਹੈ, ਪਿਮਰਾ ਜੀ ਸਾਡੇ ਸਾਡੇ ਸੈਕਟਰੀ ਹੈ, ਸੀਏ ਮਹੇਸ਼ ਕੁਮਾਰ ਸਾਡੇ ਫਾਈਨਾਂਸ ਸੈਕਟਰੀ ਹੈ। ਇਸ ਤਰ੍ਹਾਂ ਕਈ ਮੈਂਬਰ ਹੈ ਜਿਹੜੇ ਸਾਡੇ ਨਾਲ ਸ਼ਹਿਰ ਦੇ ਗਣਮਾਨਯ ਵਿਅਕਤੀ ਜੁੜੇ ਆ, ਜਿਨ੍ਹਾਂ ਨੇ ਆਪਣੇ ਪਾਕਟ ਦੇ ਵਿੱਚੋਂ ਸਹਿਯੋਗ ਦਿੱਤਾ ਹੈ ਤੇ ਜਿਹਨਾਂ ਨਾਲ ਸਾਡਾ ਇਹ ਸੰਸਥਾ ਸੀ ਜਿਹੜਾ ਅੱਜ ਐਡਾ ਵੱਡਾ ਪ੍ਰੋਜੈਕਟ ਸ਼ੁਰੂ ਕੀਤਾ। ਔਰ ਆਸ ਕਰਦਾ ਪੂਰੇ ਹੀ ਸ਼ਹਿਰ ਵਾਸੀਆਂ ਦੇ, ਨੰਗਲ ਵਾਸੀਆਂ ਦੇ, ਗਾਂਵ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਬਹੁਤ ਵੱਡਾ ਮਲਟੀ ਸਪੈਸ਼ਲਿਟੀ ਹਸਪੀਟਲ ਬਣਾਵਾਂਗੇ, ਪਰ ਇਹ ਟਾਈਮ ਦੱਸੇਗਾ ਕਿੰਨਾ ਟਾਈਮ ਲੱਗਦਾ। ਮੈਂ ਇੱਕ ਵਾਰ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਰਦਾ, ਤੁਸੀਂ ਆ ਕੇ ਕਵਰੇਜ ਕੀਤੀ ਤਾਂ ਕਿ ਲੋਕਾਂ ਤੱਕ ਸਾਡਾ ਮੈਸੇਜ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ, ਜੈ ਹਿੰਦ।